ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰੀਕੇ ਨਾਲ ਸਿਆਸੀ ਬੰਦੇ ਯੂ ਟਰਨ ਲੈਂਦੇ ਨੇ ਨਾ, ਬਹੁਤ ਕਮਾਲ ਕਰਦੇ ਨੇ, ਬੜੀ ਹੈਰਾਨੀ ਹੁੰਦੀ ਹੈ। ਜਿਸ ਤਰੀਕੇ ਨਾਲ ਰਵਨੀਤ ਬਿੱਟੂ ਨੇ ਯੂ ਟਰਨ ਲਿਆ ਹੈ, ਉਹ ਤਾਂ ਬਹੁਤ ਹੀ ਹੈਰਾਨੀਜਨਕ ਹੈ। ਤੇ ਹੁਣ ਕੀ ਕਹਿੰਦੇ ਨੇ ਭਾਈ ਸਾਹਿਬ? ਹੁਣ ਇਹ ਕਹਿੰਦੇ ਨੇ ਕਿ ਮੈਂ ਸਿੱਖ ਕੈਦੀਆਂ ਨੂੰ ਛੁਡਾਉਣ ਲਈ, ਮੈਂ ਬਲਵੰਤ ਸਿੰਘ ਰਾਜੋਆਣਾ ਨੂੰ ਛੁਡਾਉਣ ਲਈ ਸਹਿਮਤ ਹਾਂ, ਸਾਡਾ ਪਰਿਵਾਰ ਵੀ ਸਹਿਮਤ ਆ, ਸਾਨੂੰ ਕੋਈ ਇਤਰਾਜ਼ ਨਹੀਂ ਜੇ ਭਾਈ ਰਾਜੋਆਣਾ ਨੂੰ ਛੱਡਿਆ ਜਾਂਦਾ ਹੈ। ਉਹ ਕਹਿੰਦਾ ਪਿਛਲੀਆਂ ਗੱਲਾਂ ਨੂੰ ਭੁਲਾ ਦੇਵੋ ਤੇ ਆਪਾਂ ਪੰਜਾਬ ਦੇ ਹਿੱਤਾਂ ਲਈ ਨਵੀਂ ਗੱਲ ਕਰੀਏ। ਪੰਜਾਬ ਦੇ ਹਿੱਤਾਂ ਲਈ ਜਾਂ ਭਾਰਤੀ ਜਨਤਾ ਪਾਰਟੀ ਦੇ ਹਿੱਤਾਂ ਲਈ ਜਾਂ ਰਵਨੀਤ ਬਿੱਟੂ ਦੇ ਹਿੱਤਾਂ ਲਈ, ਇਹ ਵੱਖਰੀ ਗੱਲ ਹੈ। ਪਰ ਉਹਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਹੁਣ ਤੱਕ ਦੀਆਂ ਸਾਰੀਆਂ ਸਟੇਟਮੈਂਟ ਤੋਂ ਵੱਖਰੀ ਹੈ। ਕੀ ਕਿਹਾ, ਕਿਉਂ ਕਿਹਾ, ਕੀ ਇਹਦੇ ਪਿੱਛੇ ਕਾਰਨ ਹੋ ਸਕਦੇ ਨੇ, ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿਹੜੀ ਗੱਲ ਬਿੱਟੂ ਸਾਹਿਬ ਕਹਿੰਦੇ ਨੇ, ਜਦੋਂ ਦਾ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਕੇਂਦਰ ਦੇ ਵਿੱਚ ਮੋਦੀ ਸਾਹਿਬ ਨੇ, ਇੱਕ ਹਾਰੇ ਹੋਏ ਬੰਦੇ ਨੂੰ ਇਹ ਕਹਿ ਕੇ ਕਿ ਪੰਜਾਬ ਦੇ ਵਿੱਚੋਂ ਅਸੀਂ ਇੱਕ ਸਿੱਖ ਨੂੰ ਲਿਆ, ਸਿੱਖ ਕੋਟੇ ਚੋਂ ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰਿਆ ਹੋਇਆ ਲੋਕ ਸਭਾ ਦਾ ਜਿਹੜਾ ਉਮੀਦਵਾਰ ਹੈ, ਉਹ ਹੁਣ ਰਾਜ ਮੰਤਰੀ ਹੈ। ਰੇਲ ਮਹਿਕਮਾ ਤੇ ਦੂਜੇ ਪਾਸੇ ਫੂਡ ਪ੍ਰੋਸੈਸਿੰਗ ਮਹਿਕਮਾ ਰਵਨੀਤ ਬਿੱਟੂ ਦੇ ਕੋਲ ਹੈ। ਲੇਕਿਨ ਜਿੱਦੇ ਦਾ ਉਹ ਬਣਿਆ ਰਾਜ ਮੰਤਰੀ, ਹਰ ਰੋਜ਼ ਨਵੀਂ ਤੋਂ ਨਵੀਂ ਸਟੇਟਮੈਂਟ ਰਵਨੀਤ ਬਿੱਟੂ ਦੀ ਸੁਣਨ ਨੂੰ ਮਿਲਦੀ ਹੈ। ਜਿਹੜੀ ਕੱਲ੍ਹ ਸਟੇਟਮੈਂਟ ਦਿੱਤੀ ਹੈ, ਉਹ ਇਸ ਕਰਕੇ ਹੈਰਾਨੀਜਨਕ ਹੈ ਕਿ ਪਹਿਲਾਂ ਉਹ ਕਹਿੰਦਾ ਸੀ ਤੇ ਉਹਨਾਂ ਦਾ ਮੈਂਟਰ ਅਮਿਤ ਸ਼ਾਹ ਜਦੋਂ ਲੁਧਿਆਣੇ ਆਏ ਸੀ, ਇਹ ਕਹਿੰਦੇ ਸੀ ਕਿ ਬੇਅੰਤ ਸਿੰਘ ਦੇ ਕਾਤਲ, ਜਾਣੀ ਕਿ ਰਵਨੀਤ ਬਿੱਟੂ ਦੇ ਦਾਦੇ ਦੇ ਕਾਤਲ ਨੂੰ ਕਦੇ ਵੀ ਨਹੀਂ ਛੱਡਾਂਗੇ। ਪਰ ਹੁਣ ਰਵਨੀਤ ਬਿੱਟੂ ਭਾਈ ਰਾਜੋਆਣਾ ਤੇ ਹੋਰ ਸਿੱਖ ਕੈਦੀਆਂ ਨੂੰ ਛੁਡਾਉਣ ਦੀ ਗੱਲ ਕਰ ਰਿਹਾ ਹੈ। ਇਹ ਇੱਕੋਦਮ ਤਬਦੀਲੀ ਕਿਉਂ ਆ ਗਈ? ਲੱਗਦਾ ਕਿ ਇੱਕ ਰਣਨੀਤੀ ਤੇ ਇੱਕ ਰਾਜਨੀਤੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਆ, ਉਹ ਇਹ ਹੈ ਕਿ 27 ਦੀਆਂ ਚੋਣਾਂ ਤੱਕ ਆਪਾਂ ਕੁਛ ਇਸ ਤਰ੍ਹਾਂ ਦਾ ਕਰੀਏ ਕਿ ਪਿੰਡਾਂ ਵਿੱਚ ਵੜਨ ਜੋਗੇ ਹੋਈਏ, ਤੇ ਉਹਦੇ ਲਈ ਉਹਨਾਂ ਨੇ ਸਿੱਖ ਵੋਟ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਹੈ। ਤੇ ਦੂਜੇ ਪਾਸੇ ਜਿਵੇਂ ਸੁਨੀਲ ਜਾਖੜ ਸਾਹਿਬ ਨੇ ਆਦਮਪੁਰ ਹਵਾਈ ਅੱਡੇ ਦਾ ਨਾਮ ਗੁਰੂ ਰਵਿਦਾਸ ਦੇ ਨਾਂ ਤੇ ਰੱਖਣ ਦੀ ਚਿੱਠੀ ਲਿਖੀ ਹੈ, ਜਾਂ ਦਿੱਲੀ ਵਾਲੇ ਜਿਹੜੇ ਮੰਦਿਰ ਦੇ ਸੁੰਦਰੀਕਰਨ ਦੀ ਗੱਲ ਕੀਤੀ ਹੈ, ਉਹ ਤੋਂ ਲੱਗਦਾ ਕਿ ਦੂਜੀ ਰਣਨੀਤੀ ਉਹਨਾਂ ਦੀ ਦਲਿਤ ਵੋਟਾਂ ਨੂੰ ਟਾਰਗੇਟ ਕਰਨ ਦੀ ਹੈ। ਲੇਕਿਨ ਜਦੋਂ ਸਿੱਖ ਬੰਦੀਆਂ ਦੀ ਗੱਲ ਕਰਦੇ ਨੇ ਭਾਰਤੀ ਜਨਤਾ ਪਾਰਟੀ ਦੇ ਇਹ ਲੀਡਰ, ਉਹ ਤੋਂ ਇਹ ਗੱਲ ਸਪਸ਼ਟ ਹੈ ਕਿ ਇਹਨਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਵਾਂਗੇ, 27 ਦੇ ਵਿੱਚ ਆਪਾਂ ਜਿੱਤਾਂਗੇ, 23 ਸੀਟਾਂ ਤੇ ਆਪਾਂ ਅੱਗੇ ਵਧੇ ਹੋਏ ਆ, ਅਕਾਲੀ ਦਲ ਤੋਂ ਆਪਾਂ ਕਿਤੇ ਅੱਗੇ ਆ ਔਰ ਤੁਹਾਡੀ ਵੋਟ ਕਾਫੀ ਜ਼ਿਆਦਾ, ਜੇ ਕਿਤੇ ਬੈਂਸ ਨਾ ਜਾਂਦਾ ਰਾਜਾ ਵੜਿੰਗ ਨਾਲ, ਤੁਸੀਂ ਜਿੱਤੇ ਪਏ ਸੀ। ਬਹੁਤ ਸਾਰੀਆਂ ਗੱਲਾਂ ਜਿਹੜੇ ਰਵਨੀਤ ਬਿੱਟੂ ਨੂੰ ਸਮਝਾਈਆਂ ਗਈਆਂ ਕਿ ਤੁਸੀਂ ਸਿੱਖ ਚਿਹਰਾ ਹੋਣ ਦੇ ਨਾਤੇ ਮੁੱਖ ਮੰਤਰੀ ਬਣੋਗੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ, ਪਰ ਤੁਸੀਂ ਸਿੱਖਾਂ 'ਚ ਆਪਦੀ ਪੈਠ ਬਣਾਓ, ਤੁਸੀਂ ਸਿੱਖਾਂ ਨੂੰ ਗਲੇ ਲਾਓ, ਤੁਸੀਂ ਇਸ ਤਰ੍ਹਾਂ ਦੀ ਗੱਲ ਨਾ ਕਰੋ, ਤੁਸੀਂ ਕਿਸਾਨਾਂ ਦੇ ਵਿੱਚ, ਸਿੱਖਾਂ ਦੇ ਵਿੱਚ ਜਿਹੜਾ ਹੈ ਜਾਣ ਦੀ ਕੋਸ਼ਿਸ਼ ਕਰੋ। ਉਹਦੀ ਇੱਕ ਰਣਨੀਤੀ ਹੈ ਕਿ ਉਹਨਾਂ ਨੇ ਸਿੱਖ ਬੰਧੂਆਂ ਨੂੰ ਛੁਡਾਉਣ ਦੀ ਗੱਲ ਕੀਤੀ ਹੈ। ਇਹਦੇ ਨਾਲ ਕਈ ਸ਼ਿਕਾਰ ਕਰ ਲੈਣਗੇ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਮੁੱਦੇ ਖੋਹ ਲਿਆ, ਹੁਣ ਉਹ ਕੀ ਕਰਨਗੇ ਜਦੋਂ ਆਪ ਹੀ ਇਹ ਗੱਲ ਕਰਨ ਲੱਗ ਗਏ ਕਿ ਅਸੀਂ ਸਿੱਖ ਬੰਦਿਆਂ ਨੂੰ ਛੁਡਾਵਾਂਗੇ। ਔਰ ਦੂਜੇ ਪਾਸੇ ਕਿਸਾਨਾਂ ਦੀ ਗੱਲ, ਉਹ ਤਾਂ ਕਹਿੰਦੇ ਕਿਸਾਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਯਾਨੀ ਸ਼੍ਰੋਮਣੀ ਅਕਾਲੀ ਦਲ ਕੋਲ ਕੋਈ ਮੁੱਦੇ ਨਹੀਂ ਰਹਿਣ ਦੇਣੇ, ਇਹਦਾ ਮਤਲਬ ਇਹਨਾਂ ਨੇ। ਤੋਂ ਇਸ ਤਰੀਕੇ ਨਾਲ ਜਿਹੜਾ ਰਵਨੀਤ ਬਿੱਟੂ ਹੈ, ਉਹ ਇੱਕ ਖਾਸ ਰਣਨੀਤੀ ਦੇ ਅਧੀਨ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦੇ ਰਿਹਾ ਹੈ, ਇਉਂ ਲੱਗਦਾ ਹੈ। ਉਹਨੇ ਪਰਿਵਾਰ ਨੂੰ ਵੀ ਮਨਾ ਲਿਆ। ਜਿਹੜੇ ਗੁਰਕੀਰਤ ਕੋਟਲੀ ਹੈ, ਜਿਹੜਾ ਉਹਨਾਂ ਦਾ ਭਰਾ ਹੈ, ਉਹਨੇ ਵੀ ਇਹ ਗੱਲ ਕੀਤੀ ਹੈ। ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਵੈਸੇ ਇਤਰਾਜ਼ ਹੋਣਾ ਵੀ ਨਹੀਂ ਚਾਹੀਦਾ। ਇਹ ਕਿਹੜਾ ਕੋਈ ਜਿਹੜਾ ਹੈ ਨਿੱਜੀ ਕਤਲ ਹੋਇਆ ਹੈ? ਜੇ ਉਹਨਾਂ ਦੇ ਦਾਦਾ ਜੀ ਦਾ ਕਤਲ ਹੋਇਆ ਸੀ ਤਾਂ ਉਹ ਇੱਕ ਸਿਆਸੀ ਕਤਲ ਹੀ ਮੰਨਿਆ ਜਾਊਗਾ ਨਾ, ਉਹ ਕੋਈ ਨਿੱਜੀ ਰੰਜਿਸ਼ ਤਾਂ ਕਿਸੇ ਨਾਲ ਵੀ ਨਹੀਂ ਸੀ। ਤੋ ਇਸ ਕਰਕੇ ਇਹ ਹੈ। ਤੇ ਪਰ ਗੱਲ ਤਾਂ ਹੈਰਾਨੀ ਦੀ ਉਦੋਂ ਹੁੰਦੀ ਹੈ ਜਿਹੜੇ ਹੁਣ ਤੱਕ ਕਹਿੰਦੇ ਸੀ, ਇਲੈਕਸ਼ਨ 'ਚ ਤਾਂ ਇਹ ਕਹਿੰਦੇ ਸੀ ਕਿ ਮੈਨੂੰ ਰਾਹੁਲ ਗਾਂਧੀ ਨੇ ਇਹ ਦਬਾਅ ਪਾਉਂਦਾ ਸੀ ਕਿ ਤੁਸੀਂ ਇਹਨਾਂ ਨੂੰ ਮਾਫ ਕਰੋ, ਤੁਸੀਂ ਇਹ ਇਹਨਾਂ ਤੋਂ ਬਦਲਾ ਲੈਣ ਵਾਲੀ ਗੱਲ ਬੰਦ ਕਰੋ, ਕਿਉਂਕਿ ਕਹਿੰਦੇ ਅਸੀਂ ਵੀ ਤਾਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ ਤੇ ਹੁਣ ਤੁਸੀਂ ਆਪ ਹੀ ਕਰ ਰਹੇ ਹੋ। ਇਹਦਾ ਮਤਲਬ ਜਿਹੜਾ ਤੇਜ਼ੀ ਨਾਲ ਜਿਹੜਾ ਇਹ ਬਦਲਾਅ ਆਇਆ, ਚੇਂਜ ਆਇਆ, ਇਹਦੇ ਪਿੱਛੇ ਇੱਕ ਖਾਸ ਕਿਸਮ ਦੀ ਰਾਜਨੀਤੀ ਕੰਮ ਕਰ ਰਹੀ ਹੈ। ਅਸਲ ਦੇ ਵਿੱਚ ਗੱਲ ਤਾਂ ਉਹਨੂੰ ਸਮਝਣ ਦੀ ਲੋੜ ਹੈ। ਗੁਰਕੀਰਤ ਕੋਟਲੀ ਨੇ ਵੀ ਹਾਂ 'ਚ ਹਾਂ ਤਾਂ ਮਿਲਾਈ ਹੈ, ਹਾਲਾਂਕਿ ਉਹ ਕਾਂਗਰਸ ਦੇ ਲੀਡਰ ਨੇ, ਪਰ ਉਹਦੇ 'ਚ ਇੱਕ ਗੱਲ ਜ਼ਰੂਰ ਹੈ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਭਾਈ ਨਾ ਕਹੋ। ਇਹ ਭਾਈ ਕਿਵੇਂ ਨੇ? ਕਿਉਂਕਿ ਸਤਿਕਾਰ ਨਾਲ ਜਿਹੜੇ ਵੀ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਸਿੱਖ ਕੌਮ ਭਾਈ ਲਾ ਕੇ, ਜਿਵੇਂ ਬਲਵੰਤ ਸਿੰਘ ਰਾਜੋਆਣਾ ਨੂੰ ਭਾਈ ਰਾਜੋਆਣਾ ਕਹਿੰਦੀ ਹੈ, ਉਹ ਕਹਿੰਦੇ ਭਾਈ ਨਾ ਕਹੋ। ਚਲੋ ਇਹ ਛੋਟੀ ਮੋਟੀ ਗੱਲ ਹੈ, ਇਹਦੇ 'ਚ ਲੇਕਿਨ ਗੁਰਕੀਰਤ ਕੋਟਲੀ ਵੀ ਉਹਦੇ ਨਾਲ ਹਾਂ 'ਚ ਹਾਂ ਮਿਲਾਉਂਦਾ ਕਿ ਸਾਡੇ ਪਰਿਵਾਰ ਵੱਲੋਂ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਛੱਡਿਆ ਜਾ ਸਕਦਾ ਹੈ। ਇਹ ਜਿਹੜੀ ਗੱਲ ਹੈ, ਮੈਂ ਇਹਨੂੰ ਕਹਿੰਦਾ ਕਿ ਇਹਦੇ ਨਾਲ ਕੀ ਫਾਇਦਾ ਹੋਏਗਾ? ਇਹਦੇ ਨਾਲ ਇੱਕ ਫਾਇਦਾ ਇਹ ਹੋਏਗਾ ਕਿ ਸਿੱਖਾਂ ਦੇ ਜੇ ਛਡਾ ਦਿੰਦੇ ਨੇ, ਜੇ ਜਾਂਦੇ ਨੇ, ਤਾਂ ਇਹਨਾਂ ਦੇ ਵਿੱਚ ਜਿਹੜਾ ਇੱਕ ਵੱਡਾ ਇਹਨਾਂ ਦਾ ਜਿਹੜਾ ਪਹਿਲਾ ਸਹਿਯੋਗੀ ਦਲ ਸੀ, ਇੱਕ ਤਾਂ ਉਹਦੇ ਮੁੱਦੇ ਖਤਮ। ਦੂਜੇ ਪਾਸੇ ਇੱਕ ਹੋਰ ਗੱਲ ਵੀ ਹੈ, ਅੰਮ੍ਰਿਤਪਾਲ ਸਿੰਘ ਦਾ ਜਿੱਤਣਾ ਖਡੂਰ ਸਾਹਿਬ ਤੋਂ ਤੇ ਦੂਜੇ ਪਾਸੇ ਸਰਬਜੀਤ ਸਿੰਘ ਦਾ ਜਿੱਤਣਾ ਫਰੀਦਕੋਟ ਤੋਂ, ਇਹ ਵੀ ਇੱਕ ਰੀਜ਼ਨ ਹੈ। ਜਿਸ ਤਰ੍ਹਾਂ ਦੀ ਵਿਚਾਰਧਾਰਾ ਵਾਲੇ ਲੋਕ ਅੱਗੇ ਆ ਰਹੇ ਨੇ, ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਕਿ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਜੇ ਅਸੀਂ ਸਿੱਖਾਂ ਲਈ ਕਰਾਂਗੇ, ਉਹਨਾਂ ਨੂੰ ਅਸੀਂ ਕੌਨਫੀਡੈਂਸ ਲਵਾਂਗੇ ਜਾਂ ਉਹਨਾਂ ਨੂੰ ਇਹ ਅਸੀਂ ਯਕੀਨ ਦਿਵਾਉਣ 'ਚ ਕਾਮਯਾਬ ਹੋ ਜਾਵਾਂਗੇ ਵੀ ਅਸੀਂ ਤੁਹਾਡੇ ਵਿਰੋਧੀ ਨਹੀਂ, ਤਾਂ ਅਸੀਂ ਇਸ ਕਿਸਮ ਦੀ ਵਿਚਾਰਧਾਰਾ ਨੂੰ ਰੋਕ ਸਕਾਂਗੇ। ਇਹ ਉਹਨਾਂ ਦੀ ਸੋਚ ਹੈ। ਇਸ ਕਿਸਮ ਦੀ ਸੋਚ ਨਾਲ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਬਹੁਤ ਥਾਵਾਂ ਤੇ ਦੇਖਿਆ ਕਿ ਲਾਲਪੁਰਾ, ਜਿਵੇਂ ਹੁਣ ਇੱਕ ਗ੍ਰੰਥੀ ਦੀ ਬੇਟੀ ਦਾ ਜਿਹੜਾ ਜਿਸ ਤਰੀਕੇ ਨਾਲ ਰੇਪ ਹੋਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਮਾਮਲੇ 'ਚ ਜਾਂ ਹੋਰ ਜਿੱਥੇ ਵੀ ਸਿੱਖਾਂ ਨਾਲ ਕੋਈ ਵੀ ਜਾਤੀ ਦੇਸ਼ ਦੇ ਹਿੱਸੇ 'ਚ ਹੁੰਦੀ ਹੈ, ਉੱਥੇ ਜਿਹੜਾ ਲਾਲਪੁਰਾ ਸਾਹਿਬ, ਜਿਹੜੇ ਕੁਝ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਉਹ ਬੋਲਦੇ ਨੇ ਤੇ ਇਹ ਦੱਸਣ ਦੀ ਕੋਸ਼ਿਸ਼ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਦੇ ਨਾਲ ਖੜ੍ਹੀ ਹੈ। ਇਹ ਸਾਰੀਆਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਇੱਕ ਰਣਨੀਤੀ ਹੈ ਕਿ ਹੁਣ ਅਸੀਂ ਉਹ ਮੁੱਦੇ ਜਿਹੜੇ ਕਿਸੇ ਟਾਈਮ ਸ਼੍ਰੋਮਣੀ ਅਕਾਲੀ ਦਲ ਉਠਾਉਂਦਾ ਸੀ, ਉਹਨੂੰ ਅਸੀਂ ਉਠਾਈਏ, ਭਾਵੇਂ ਉਹ ਸਿੱਖਾਂ ਦਾ ਮੁੱਦਾ ਹੋਵੇ ਤੇ ਭਾਵੇਂ ਹੋਵੇ ਕਿਸਾਨਾਂ ਦਾ ਮੁੱਦਾ। ਅਸੀਂ ਇਹ ਮੁੱਦੇ ਖੋਹ ਕੇ ਆਪ ਗੱਲ ਕਰੀਏ, ਆਪ ਲੋਕਾਂ ਨੂੰ ਐਡਰੈਸ ਕਰੀਏ ਤੇ ਲੋਕਾਂ ਤੋਂ ਲੋਕਾਂ ਦੀ, ਸਿੱਖਾਂ ਦੀ ਹਮਾਇਤ ਲਈਏ, ਤਾਂ ਕਿ 27 ਦੇ ਵਿੱਚ ਅਸੀਂ ਕੁਛ ਵੱਡਾ ਕਰ ਸਕੀਏ, ਕੁਛ ਐਸਾ ਹੈਰਾਨੀਜਨਕ ਕਰ ਸਕੀਏ ਜਿਵੇਂ ਅਸੀਂ ਹਰਿਆਣੇ 'ਚ ਕੀਤਾ ਸੀ, ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਜਿਵੇਂ ਸਾਊਥ ਦੇ ਵਿੱਚ ਹੁਣ ਜਾ ਵੜੇ ਨੇ, ਉਵੇਂ ਪੰਜਾਬ ਦੇ ਵਿੱਚ। ਲੇਕਿਨ ਉਹਨਾਂ ਤੇ ਉਤਸ਼ਾਹ ਦਾ ਇੱਕ ਵੱਡਾ ਕਾਰਨ ਜਿਹੜੀ ਇਸ ਵਾਰ 18, 18.5% ਲੋਕ ਸਭਾ ਦੀਆਂ ਚੋਣਾਂ 'ਚ ਉਹਨਾਂ ਨੂੰ ਵੋਟ ਮਿਲੀ ਹੈ ਤੇ ਨਾਲ 23 ਹਲਕਿਆਂ ਦੇ ਵਿੱਚ ਉਹ ਅੱਗੇ ਆਏ ਨੇ। ਇਹ ਵੀ ਇੱਕ ਉਤਸ਼ਾਹ ਦਾ ਕਾਰਨ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਥੋੜ੍ਹੀ ਜਿਹੀ ਮਿਹਨਤ ਹੋਰ ਕੀਤੀ ਤਾਂ ਅਸੀਂ ਪਿੰਡਾਂ 'ਚ ਜਾ ਸਕਾਂਗੇ, ਪਿੰਡਾਂ 'ਚ ਵੜਾਂਗੇ। ਲੇਕਿਨ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਵੀ ਹੈ ਕਿ ਸਿੱਖਾਂ ਦੇ ਨਾਲ ਨਾਲ ਕਿਸਾਨੀ ਮੁੱਦੇ ਜਿਹੜੇ ਨੇ, ਉਹਨਾਂ ਨੂੰ ਐਡਰੈਸ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖਿਓ, ਆਉਣ ਵਾਲੇ ਟਾਈਮ 'ਚ ਭਾਰਤੀ ਜਨਤਾ ਪਾਰਟੀ ਜਿਵੇਂ ਇਹ ਮੁੱਦਿਆਂ ਨੂੰ ਐਡਰੈਸ ਕਰ ਰਹੀ ਹੈ, ਉਸੇ ਤਰੀਕੇ ਨਾਲ ਕਿਸਾਨਾਂ ਦੇ ਮੁੱਦਿਆਂ ਨੂੰ ਐਡਰੈਸ ਕਰੂਗੀ, ਤਾਂ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਕੁਝ ਮੁੱਦਿਆਂ ਤੇ ਹੱਲ ਕਰਕੇ ਇਹ ਲੋਕਾਂ ਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰੂਗੀ ਜਾਂ ਇਹ ਅਹਿਸਾਸ ਕਰਾਊਗੀ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੇ ਹਿੱਤਾਂ ਦੇ ਲਈ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ। ਇਹ ਵੀ ਗੱਲ ਹੋਏਗੀ ਤੇ ਫਿਰ ਉਹਨਾਂ ਦੀ ਲਿਸਟ ਲੰਬੀ ਹੋਏਗੀ, ਜਿਹਦੇ 'ਚੋਂ ਫਿਰ ਕਹਿਣਗੇ, ਦੇਖੋ ਜੀ, ਅਸੀਂ ਕਰਤਾਰਪੁਰ ਸਾਹਿਬ ਦੀ ਗੱਲ ਕੀਤੀ, ਅਸੀਂ ਜੀ ਜਿਹੜੇ ਹੈ ਵੀਰ ਬਾਲ ਦਿਵਸ ਮਨਾਇਆ ਜੀ, ਅਸੀਂ ਸਾਰੀਆਂ ਜਿਹੜੀਆਂ ਨੇ ਉਹ ਸ਼ਤਾਬਦੀਆਂ ਮਨਾਈਆਂ। ਇਸ ਕਿਸਮ ਦੀ ਇੱਕ ਲੰਬੀ ਲਿਸਟ ਦੇ ਵਿੱਚ ਇਹ ਗੱਲਾਂ ਵੀ ਜੁੜ ਜਾਣਗੀਆਂ। ਦੇਖੋ ਕਿ ਅਸੀਂ ਬੰਦੀ ਸਿੰਘਾਂ ਨੂੰ ਛੱਡਿਆ, ਲੱਗਦਾ ਇਹ ਹੈ ਕਿ ਕਹਾਣੀ ਉਸ ਪਾਸੇ ਨੂੰ ਵਧ ਰਹੀ ਹੈ ਤੇ ਰਵਨੀਤ ਬਿੱਟੂ ਉਹਨਾਂ ਨੇ ਇੱਕ ਇੰਸਟਰੂਮੈਂਟ ਬਣਾਇਆ, ਉਸ ਨੂੰ ਅੱਗੇ ਲਾਇਆ ਔਰ ਰਵਨੀਤ ਬਿੱਟੂ ਨੂੰ ਨਿੱਜੀ ਤੌਰ ਤੇ ਵੀ ਫਾਇਦਾ ਹੋ ਸਕਦਾ ਹੈ, ਇਹ ਗੱਲ ਨਜ਼ਰ ਆ ਰਹੀ ਹੈ। ਉਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਏਗਾ ਔਰ ਉਸ 27 ਤੋਂ ਪਹਿਲਾਂ ਦੋ ਤਿੰਨ ਮਸਲੇ ਹੱਲ ਕੀਤੇ ਜਾਣਗੇ ਤਾਂ ਕਿ ਇਹ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਵੜ ਸਕੇ ਤੇ ਉਹ ਕੁਝ ਨਵਾਂ ਕਰਨ ਦੇ ਕਾਬਲ ਹੋ ਸਕੇ। ਮੇਰਾ ਖਿਆਲ ਹੈ ਇਸ ਰਣਨੀਤੀ ਤੇ ਇਸ ਰਾਜਨੀਤੀ ਦੇ ਨਾਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ।